ਸਤਿ ਸ਼੍ਰੀ ਅਕਾਲ ਜੀ। ਚਾਰ ਤਰੀਕ ਤੇ ਨੌ ਵੱਜ ਗਏ। ਕੀ ਹਾਲ ਚਾਲ? I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ।
ਨਾਨੂ ਦਾਦੂ ਆਉਂਦੇ ਆ। ਆ ਵੇਖੀ, ਆ ਵੇਖੀ,
ਤੇ ਤਕਦੀਰ ਸਵੇਰੇ ਸਵੇਰੇ ਰੋਈ ਜਾਂਦੀ ਆ ਤੇ ਆਪਾਂ ਰੈਡੀ ਸ਼ੈਡੀ ਹੋ ਕੇ ਗੱਡੀ ਦੇ ਵਿੱਚ ਬਹਿ ਕੇ ਗੱਡੀ ਕਰ ਲਈ ਸਟਾਰਟ, ਸਮਾਨ ਸਮੂਨ ਰੱਖ ਲਿਆ ਕਿਉਂਕਿ ਅੱਜ ਆਪਾਂ ਚੱਲੇ ਡੈਡੀ ਹੋਰਾਂ ਨੂੰ ਛੱਡਣ ਤੇ ਨਾਲੇ ਆਪਾਂ ਜਾਣਾ ਆ ਚਾਨੀਆਂ ਜੋਤ ਦੇ ਨਾਨਕੇ, ਕਿਉਂਕਿ ਮਾਮੇ ਕਿਆਂ ਨੇ ਪਾਇਆ ਨਵਾਂ ਘਰ ਤੇ ਉਹਦਾ ਲੈਂਟਰ ਪਿਆ ਪਿਛਲੇ ਹਫਤੇ। ਬਟ ਜੋਤ ਨੂੰ ਹਜੇ ਉਦੋਂ ਹੋਏ ਸੀ ਪਰੇਟ ਨੂੰ ਦਸ ਬਾਰਾਂ ਦਿਨ ਤੇ ਇਸ ਕਰਕੇ ਸਾਥੋਂ ਪਹੁੰਚ ਨਹੀਂ ਹੋਇਆ ਤੇ ਉੱਥੇ ਜਾ ਨਹੀਂ ਹੋਇਆ, ਤੇ ਇਸ ਕਰਕੇ ਆਪਾਂ ਅੱਜ ਜਾਂਦੇ ਹੋਏ ਹੋ ਕੇ ਜਾਣਾ ਤੇ ਜੋਤ ਨੇ ਬੰਨ ਕੇ ਜਾਣਾ ਗਾਨਾ ਕੋਠੀ ਦੇ, ਤੇ ਫੇਰ ਆਪਾਂ ਜਿਹੜਾ ਮੰਡੀ ਡੈਡੀ ਹੋਰਾਂ ਨੂੰ ਛੱਡ ਕੇ ਆਵਾਂਗੇ।
ਲੈ ਦੁੱਧ ਪੀਏ, ਦੁੱਧ ਪੀ ਪਹਿਲਾਂ, ਆ ਜਾ, ਲੈ ਦੁੱਧ ਪੀ ਲੋ, ਛੋਟੇ ਬੱਚੇ ਦੁੱਧ ਪੀ ਲੈ, ਦੁੱਧ
ਤੇ ਡੈਡੀ ਵਾਹਵਾ ਉਧਰਿਆ ਪਿਆ ਸੀਗਾ।
ਮਿੱਕੀ ਪੀ ਲੂਗਾ, ਮਿੱਕੀ ਪੀ ਲੂ ਦੁੱਧ,
ਪੀਲਾ ਦੁੱਧੂ, ਪੀਲਾ ਦੁੱਧੂ, ਪੀਲਾ ਦੁੱਧੂ ਪੀਲਾ। ਫਿਰ ਡੈਡੀ ਵਾਹਵਾ ਜੈਤੋ ਤੋਂ ਸ਼ਾਪਿੰਗ ਕਰਕੇ, ਸ਼ਾਪਿੰਗ ਇਹ ਕੀਤੀ ਵੀ ਚੁੰਨੀ ਲੈਣੀ ਸੀ ਜੋਤ ਨੇ ਸੂਤੀ, ਤੇ ਮੈਂ ਦੱਸ ਰਿਹਾ ਸੀ ਵੀ ਸਾਥੋਂ ਚਾਨੀਆਂ ਜਾ ਨਹੀਂ ਹੋਇਆ ਸੀ ਕਿ ਦਾਦੂ ਦਾ ਦੁਕਾਨ ਲੱਗੀ ਸੀ, ਤਾਂ ਕਰਕੇ ਫਿਰ ਦੂਜਾ ਉੱਥੇ ਬਲੌਗ ਨਹੀਂ ਬਣਾਇਆ, ਤੇ ਦੂਜਾ ਵੀ ਚਾਨੀਆਂ ਸਾਥੋਂ ਜਾ ਨਹੀਂ ਹੋਇਆ ਸੀ, ਸੋ ਅੱਜ ਇਸ ਕਰਕੇ ਅਸੀਂ ਚਾਨੀਆਂ ਜਾਣਾ।
ਕੀ ਖਾਣਾ? ਨੋ ਪਿੱਛਾ ਪਿੱਛਾ
ਤੇ ਡੈਡੀ ਰਾਵਣ ਚਾਹੇ ਲੱਖ ਮਾੜਾ ਸੀ ਪਰ ਗਲ 'ਚ ਪਰਨਾ ਪਾ ਕੇ ਕਦੇ ਸਹੁਰੀ ਨਹੀਂ ਗਿਆ ਸੀ।
ਬੜੀਆਂ ਗਲਤੀਆਂ ਮਾਰੀ ਜਾਂਦਾ ਹੈ।
ਰਾਵਣ ਸਹੁਰੇ ਸਾਰਾ ਤਾਂ ਇੱਥੇ ਚੁੰਨੀ ਲੈ ਗਾਂ ਦਾ।
ਨਾ ਰਾਵਣ ਨੇ ਕਦੇ ਖੁੱਸਿਆਂ ਨੂੰ ਤੇਲ ਲਾਇਆ ਸੀ। ਚਲੋ ਜੀ ਚੱਲਦੇ ਹਾਂ ਹੁਣ ਚਾਨੀਆਂ ਤੇ ਜਾ ਕੇ ਦੇਖਦੇ ਆ ਨਵੀਂ ਕੋਠੀ ਦਾ ਲੈਂਟਰ ਕਿੱਦਾਂ ਪਿਆ, ਸਹੀ ਪਾਇਆ ਕਿ ਨਹੀਂ ਪਾਇਆ, ਕਿਉਂਕਿ ਸਾਥੋਂ ਬਿਨਾਂ ਪਾਇਆ ਨਾ, ਤਾਂ ਕਰਕੇ।
ਨੋਜੀ ਆ ਗਿਆ, ਚੁੰਨੀ ਲੈਣਾ ਕਹਿੰਦੀ, ਚੁੰਨੀ ਲੈਣਾ ਉਹਨੂੰ ਕਹਿੰਦੀ, ਭਾਪੇ ਨੂੰ ਕਹਿੰਦੀ ਡੈਡੀ ਮਾਰਦੀ ਆ। ਅਜੇ ਇਹਨੂੰ ਪਤਾ ਨਹੀਂ ਮਾਰਦੀ ਕੌਣ ਆ ਤੇ ਮਾਰਦਾ ਕੌਣ ਆ।
ਪਹਿਲਾਂ ਕਹਿੰਦੀ ਦਾਦੀ ਮਾਰਦੀ ਆ,
ਆਹੋ, ਦਾਦੀ ਨੀ ਡੈਡੀ ਕਹਿੰਦੀ ਸੀ,
ਚੱਲ
ਉਹਨੂੰ ਕਿਤੇ ਗਾਲਾਂ ਪਿਆ ਨੇ ਅੰਦਰ ਬਰਾਂਡੇ 'ਚ ਵੜ ਕੇ।
ਸਮਝ ਨਹੀਂ ਲੱਗੀ। ਦਾਦੀ ਮਾਰਦੀ ਸੀ? ਦਾਦੀ ਨੇ ਤਾਂ ਤੈਨੂੰ ਹੱਥ, ਕੌਣ ਮਾਰਦਾ ਸੀਗਾ? ਨਹੀਂ ਮਾਰਦੀ ਦਾਦੀ, ਡੈਡੀ ਮਾਰਦਾ ਸੀ। ਹੈ ਡੈਡੀ ਮਾਰਦੀ ਆ। ਮਾਮਾ ਵੀ ਮਾਮਾ ਤੁਰ ਕੇ ਨੀ ਜਾ ਸਕਦਾ, ਦੇ ਲੈ ਮੋਟਰਸਾਈਕਲ। ਬਾਏ। ਚੁੰਡੀ ਦੇਖੋ ਜੀ, ਲੈਂਟਰ ਤੇ ਤਾਂ ਅਸੀਂ ਪਹੁੰਚ ਨਹੀਂ ਸਕੇ ਸੀ, ਪਰ ਅਸੀਂ ਕਿਹਾ ਬਾਅਦ ਚ ਜ਼ਰੂਰ ਆਵਾਂਗੇ ਮਾਮੀ ਮਾਮੀ ਦਾ ਘਰ ਵੇਖਣ। ਤੇ ਮੈਂ ਜਿਹੜਾ ਗਿਫਟ ਲੈ ਕੇ ਆਈ ਸੀ ਨਾ ਲਈ, ਉਹ ਮੈਂ ਚੱਕ ਲਿਆਈ ਸੀ। ਹੁਣ ਜਦੋਂ ਉੱਪਰ ਪੈਣਾ ਫਿਰ ਦੁਬਾਰਾ ਆਵਾਂਗੇ।
ਪੁਰਾਣਾ ਘਰ ਸਾਡਾ ਉੱਧਰ ਆ, ਨਵਾਂ ਘਰ ਥੋੜੀ ਦੂਰ ਆ। ਨਵੀਂ ਬਣਾਈ ਆ ਬਿਲਡਿੰਗ।
ਘਰ ਪਾਇਆ
ਘਰ, ਮਕਾਨ। ਮੈਂ ਕਿੰਨਾ ਕੁ ਮਿੰਟ ਲੱਗਦੇ ਮੈਂ ਕਿ ਸਹੀ
ਆਸ ਨੂੰ
ਇੱਧਰ ਉੱਧਰ ਜਾਣ ਨੂੰ?
ਮਿੰਟ ਕਿਹੜੇ ਲੱਗਦੇ, ਦੋ ਤਾਂ ਮਿੰਟ ਲੱਗੇ।
ਆ ਫੜ ਫੋਨ, ਮੈਨੂੰ ਵਿਖਾ, ਮੈਂ ਆਪਣੇ ਮਾਮੇ ਘਰੇ ਚੱਲੀ ਲੈ ਕੇ। ਲੈ ਤਾਂ ਅਸੀਂ ਪਹਿਲਾਂ ਵੈਸੇ ਸਾਡੀ ਸਲਾਹ ਸੀਗੀ ਆਉਣ ਦੀ, ਪਰ ਡਾਕਟਰ ਨੇ ਮਨਾ ਕਰਤਾ ਸੀ। ਡਾਕਟਰ ਕਹਿੰਦਾ ਵੀ ਨਹੀਂ ਜਾਣਾ ਕਿਉਂਕਿ ਤਿੰਨ ਵੀਕਸ ਤੋਂ ਪਹਿਲਾਂ ਤੁਸੀਂ ਟਰੈਵਲ ਨਹੀਂ ਕਰ ਸਕਦੇ। ਇਸ ਕਰਕੇ ਫਿਰ ਅਸੀਂ ਕੈਨਸਲ ਕਰਤਾ ਸੀ ਆਉਣਾ। ਪਰ ਅੱਜ ਫਿਰ ਮੈਂ ਕਦੀ ਕਹਿੰਦੇ ਸੀ, ਮੈਂ ਕਿਹਾ ਮੈਂ ਕਦੀ ਵੀ ਮੈਨੂੰ ਲੈ ਜਾਊਂਗਾ। ਮੈਂ ਕਹਿੰਦਾ ਮੈਂ ਤੈਨੂੰ ਮਨਾ ਥੋੜੀ ਕਰਦਾ, ਤੈਨੂੰ ਲੈ ਕੇ ਹੀ ਨਹੀਂ ਜਾਣਾ, ਵੀ ਹਜੇ ਤਿੰਨ ਵੀਕਸ ਨਹੀਂ ਤੂੰ ਜਾ ਸਕਦੀ, ਉਦੋਂ ਬਾਅਦ ਤੈਨੂੰ ਲੈ ਜਾਊਂਗਾ। ਫਿਰ ਅੱਜ ਅਸੀਂ ਮੰਮੀ ਹੁਣਾਂ ਨੂੰ ਛੱਡਣ ਆਏ ਸੀ, ਮੰਮੀ ਡੈਡੀ ਨੂੰ। ਮੈਂ ਕਿਹਾ ਕਹਿੰਦੇ ਵੀ ਆਪਾਂ ਚਾਨੀਆਂ ਹੋ ਕੇ ਜਾਵਾਂਗੇ ਮੇਰੇ ਨਾਨਕੇ। ਤੇ ਹੁਣ ਆਪਾਂ ਤੁਹਾਨੂੰ ਘਰ ਵੀ ਦਿਖਾਉਂਦੇ ਆ। ਮੈਂ ਵੀ ਦੇਖਣਾ, ਮੈਂ ਉਦੋਂ ਦੇਖਿਆ ਸੀ ਕੱਲੀਆਂ ਜਦੋਂ ਨੀਹਾਂ ਖੜੀਆਂ ਕੀਤੀਆਂ ਸੀਗੀਆਂ। ਉਦਾਂ ਹੁਣ ਪ੍ਰੋਪਰ ਦੇਖਾਂਗੇ ਵੀ ਕਿਵੇਂ ਬਣਿਆ, ਕਿਵੇਂ ਨਹੀਂ ਬਣਿਆ। ਤੇ ਆਹ ਆਪਾਂ ਬੰਨ ਦੇਵਾਂਗੇ ਅੱਜ।
ਝੂਲਾ ਤਾਂ ਖੁੱਲਾ ਨਹੀਂ ਹੋਣਾ ਹਜੇ।
ਝੂਲੇ ਤੇ ਇੱਦੇ ਬੰਨ ਦੂੰਗੀ ਫਿਰ।
ਉਹ ਬਾਅਦ ਚ ਖੋਲ ਕੇ ਬੰਨ ਲੈਣਗੇ, ਬਾਅਦ ਚ ਖੋਲ ਕੇ ਬੰਨ ਲੈਣਗੇ।
ਹੈਂ? ਹਾਂ।
ਅੱਜ ਆ ਗਿਆ ਕਿ ਦੂਜਾ ਕਾਰਟੂਨ ਹੈ।
ਬੇਇੱਜ਼ਤੀ ਕਰੀ ਜਾਂਦਾ।
ਆਹੋ।
ਡੈਡੀ ਮੇਰੇ ਪਹਿਲਾਂ ਹੀ ਆ ਗਏ।
ਡੈਡੀ ਆ ਵੀ ਗਿਆ ਇੱਧਰ।
ਹੋਰ ਵੀ ਕਦੋਂ ਦਾ ਆਇਆ ਡੈਡੀ?
ਚਲੋ ਜੀ, ਇੱਧਰ
ਸੌਂ ਗਏ ਸੀ ਤੁਸੀਂ?
ਇਹ ਵੀ ਚੜ ਗਿਆ।
ਗੱਡੀਆਂ ਚ ਫੜ ਲਿਆ ਆਪਾਂ।
ਲੋ,
ਮੜੀ ਮੜੀ।
ਮਾਮੇ ਦੀ ਕਾਰ ਵੀ ਇੱਧਰ ਹੀ ਖੜੀ ਪਹਿਲੀਆਂ ਸੀ।
ਮਾਮੇ ਦਾ ਘਰ ਬਣ ਗਿਆ।
ਬੰਨਣਾ ਕਿੱਥੇ ਆ?
ਹਵਾ ਕਿੰਨੀ ਸੋਹਣੀ ਲੱਗਦੀ ਹੈ ਨਾ।
ਉਹ ਇਹਦਾ ਝੂਲਾ ਖੁੱਲਣ ਵਾਲਾ।
ਇੱਥੇ ਬੰਨ ਦੇਣਾ, ਇੱਥੇ ਬੰਨ ਦਿੰਦੇ ਆ। ਮੈਂ ਕੀ
ਕੀ ਆ ਇਹ?
ਨਹੀਂ, ਹੱਲੇ
ਇੱਕ ਤਾਂ ਬੰਨਿਆ ਹੋਇਆ।
ਆਹ ਤਾਂ ਅਜੇ ਥੋੜਾ ਬਣਾ।
ਚਲੋ ਮੈਂ ਉਹ ਤਾਂ ਮੈਂ ਹੋਰ ਲੈ ਕੇ ਆਉਂਗੀ ਕੇਰਾ।
ਤੇਰਾ ਬੰਨ ਕੇ ਜਾ ਤੂੰ।
ਇਹ ਤਾਂ ਮੈਂ ਪਿਛਲੀ ਵਾਰ ਦਾ ਲਿਆ ਹੋਇਆ ਆ।
ਆਹੋ, ਲਾ ਤੂੰ ਬੰਨ ਕੇ ਜਾ।
ਤੂੰ ਬੰਦ ਆ।
ਬੰਨ ਕੇ ਜਾਊਂਗੀ ਮਾਮੀ ਨੂੰ ਸਪੈਸ਼ਲ।
ਇਹ ਕਿਤੇ ਬੰਨੇ ਤੇ ਉਧਰ ਨੂੰ
ਸਤਿ ਸ਼੍ਰੀ ਅਕਾਲ ਮਾਮੀ।
ਹਮ।
ਖੁੱਲਾ ਭੀੜਾ ਲੱਗਦਾ ਮੈਨੂੰ।
ਥੋੜਾ ਆ ਉੱਤੇ ਐਡਾ ਕਮਰਾ ਬਣ ਗਿਆ।
ਮਾ ਮਾਮੇ ਨੂੰ ਗਾਲਾਂ ਪਵਾ ਦੀ।
ਨਾ ਨਹੀਂ ਨਹੀਂ, ਵਧੀਆ ਵੈਸੇ ਸੋਹਣਾ ਬਣ ਗਿਆ।
ਬਾਕੀ ਬ- ਮੈਨੂੰ ਵਧਾਈਆਂ ਮਾਮੀ।
ਵਧਾਈਆਂ ਤੁਹਾਨੂੰ।
ਸਵਾ ਵਧਾਈਆਂ ਪੁੱਤ ਨੂੰ ਵੀ।
ਮਾਮੇ ਨੂੰ ਵੀ।
ਇੱਧਰ ਬਣਾਈ ਉਮਰ।
ਜਿੱਥੇ ਮਰਜ਼ੀ ਬਣਾ ਲਾ।
ਇੱਥੇ ਬੰਦੇ ਨਹੀਂ ਤਾਂ ਇੱਥੇ ਟੰਗ ਦੇ, ਜਿੱਥੇ ਹੋਊਗੀ ਕੁੰਡੀ ਕਾਂਡੀ
ਟੰਗਣ ਵਾਲਾ ਉਹਦਾ, ਪਰ ਟੰਗਣ ਨੂੰ ਹਲੇ ਜਗ੍ਹਾ ਹੈ ਨਹੀਂ ਆਪਣੇ, ਇੱਥੇ ਬੰਨ ਦੇ ਸਮਾਂ।
ਖੜਕੀ ਨਾ ਟੰਗ ਦੇ।
ਹਾਂ
ਆ, ਇਹਦੇ ਨਾਲ ਟੰਗ ਦੇ।
ਹਾਂ ਮਾਰੀ ਆ।
ਹਾਂ,
ਉੱਤੇ ਟੰਗ ਦੇ ਖੜਕੀ ਨੂੰ।
ਇੱਕ ਮਿੰਟ ਖੜ ਜਾ ਹੁਣ।
ਮੈਂ ਟੰਗਾ।
ਲੈ ਟੰਗਣਾ ਤਾਂ ਉਹਨੇ ਆ। ਉਹ ਪਾੜ ਦੇ ਮੜ ਜੇ ਉੱਪਰ ਪਾੜ।
ਛੱਡ, ਮੈਂ ਪਾਵਾਂ ਪਰੇ ਹੋ।
ਮਿੱਟੀ ਪਾਤੀ ਕਿਲੋ ਮਾਮੇ ਨੇ।
ਚੱਲ।
ਉਤਲੇ ਤੇ ਟੰਗੇ, ਉਤਲੇ ਤੇ ਟੰਗ।
ਹੈ
ਹਾਂ ਚੱਲ।
ਚਲੋ। ਲੈ।
ਹਵਾ ਨਾ ਛੱਡ ਕੇ ਕਰੀਏ
ਹੂੰ, ਹੁਣ ਸਾਡੇ ਮਿਸਤਰੀ ਵੀ ਸੋਹਣਗੇ।
ਹੈ।
ਉਹੀ।
ਉਹ ਵੀ ਸਾਢੇ ਚਾਰ ਹੋ ਗਏ ਤੇ ਸਾਢੇ ਚਾਰ ਵਜੇ ਤਿਆਰੀ ਹੋਈ ਆ ਤੁਰਨ ਦੀ। ਹਜੇ ਮੰਮੀ ਵਰਗੀਆਂ ਤਾਂ ਆਈਆਂ ਨਹੀਂ ਬਾਹਰ ਤੇ ਮੈਂ ਤੇ ਡੈਡੀ ਆ ਗਏ ਗੱਡੀ 'ਚ ਬਹਿ ਗਏ। ਡੈਡੀ ਤੇਰਾ ਘੱਟ ਜੀ ਲੱਗਦਾ ਸੌਰੀ, ਤੇਰੇ ਪਿੰਡ ਦੀ ਕਾਹਲ ਜ਼ਿਆਦੇ ਹੋਈ ਹੈ,
ਸੋਹਣੇ ਮੈਂ ਜਾਂਦਾ ਹੀ ਨਹੀਂ।
ਘੱਟ ਆਉਣਾ ਸੋਹਣੇ। ਡੈਡੀ ਉਹ ਫਾਰਮੂਲੇ ਤੇ ਉਹ ਕਰਦਾ ਵੀ ਘੱਟ ਆਉਣਾ ਚਾਹੀਦਾ ਸੌਰੀ। ਮੈਂ ਤਾਂ ਯਾਰ ਇੰਨੇ ਇੰਨੇ ਦਿਨ ਰਹਿ ਨਾ, ਫਿਰ ਤੁਸੀਂ ਮੈਂ ਮੈਂ ਵੀ ਘੱਟ ਰਿਹਾ ਕਰਾਂ।
ਇਹ ਵੀ ਹੋਇਆ,
ਹੈਂ
ਸਾਡੇ ਕੋਲ ਤਾਂ ਹੈ ਨਹੀਂ ਕੋਈ ਵੀ।
ਲੈ ਮੇਰੇ ਵੀ ਫਾਰਮੂਲਾ ਚੇਂਜ ਆ। ਤੂੰ ਕਹਿ ਵੀ ਮੇਰੇ ਨੂੰ ਤਾਂ ਰੱਖ ਲਓ, ਮੈਂ ਤੜਕੇ ਇੱਥੋਂ ਮੁੜ ਜੂੰਗਾ।
ਜਾਂਦੇ ਹੋਏ ਅੱਜ ਅੱਜ
ਚੰਗਾ ਮੰਮੀ,
ਲੈ ਜਾ।
ਐਂ ਦੀ ਲੰਘ ਜਿਓ।
ਜਾਂਦੇ ਹੋਏ ਕਿੱਥੇ ਟਾਈਮ ਹੋਣਾ ਕੱਲ ਨੂੰ।
ਆਹੋ, ਤਾਂ ਫੇਰ ਕੀ ਆ।
ਚੰਗਾ ਮਾਮੀ।
ਚੰਗਾ ਪੁੱਤ।
ਉਹ ਇੱਧਰ ਹੀ ਮੈਨੂੰ ਸੌਖਾ, ਉਧਰ ਹੀ।
ਆਹ ਸਟੇਟਸ ਪਾ ਹੈ।
ਲਓ ਵੀ ਪਹੁੰਚ ਗਏ ਆਪਣੇ ਪਰਸਨਲ ਸਵੀਟ ਦੇ ਵਿੱਚ। ਫਿਰ ਪੱਖਾ ਅੱਜ ਖਰਾਬ ਹੋਇਆ ਪਿਆ ਕਿਉਂਕਿ ਪਿਛਲੇ ਜਿਹੜੇ ਇੱਕ ਤਰੀਕ ਨੂੰ ਪਿਛਲੇ ਮਹੀਨੇ ਮੀਂਹ ਮੂੰਹ ਪਏ ਸੀਗੇ, ਉਦੋਂ ਪਾਣੀ ਪੈ ਗਿਆ ਸੀਗਾ ਪੱਖੇ ਦੇ ਵਿੱਚ ਤੇ ਪੱਖਾ ਮੰਮੀ ਹੋਰਾਂ ਨੇ ਦਿੱਤਾ ਹੋਇਆ ਸੀਗਾ। ਫਿਰ ਅੱਜ ਐਨ ਟਾਈਮ ਅਸੀਂ ਸ਼ਾਮ ਨੂੰ ਪਹੁੰਚੇ ਆ।
ਬਿਨਾਂ ਬੰਦਿਆਂ ਤੋਂ ਘਰ ਕੁਛ ਨਹੀਂ ਹੈਗੇ।
ਇਹ ਤਾਂ ਗੱਲ ਹੈਗੀ ਆ।
ਜਦੋਂ ਅਸੀਂ ਅੰਦਰ ਆਏ ਆ
ਆ ਕੰਧਾਂ ਦਾ ਹੀ ਹਾਲ ਦੇਖ ਲਓ ਤੁਸੀਂ ਵੀ ਇਦਾਂ ਸਮੈਲ ਮਾਰੀ ਜਾਂਦੀ ਸੀਗੀ।
ਬੁਰੇ ਹਾਲ।
ਤੇ ਬਾਕੀ ਚਲੋ ਸਾਨੂੰ ਇਹ ਆ ਵੀ ਵੀ ਹਸਪਤਾਲਾਂ ਤੋਂ ਉਹ ਹੋ ਜੇ ਕੋਈ ਚੱਕਰ ਨਹੀਂ ਹੈਗਾ। ਬਾਕੀ ਤਾਂ ਹਨਾ ਡੈਡੀ ਵੀ ਠੀਕ ਆ ਹੁਣ ਸਾਰੇ। ਮੈਂ ਜਦੋਂ ਹੁਣ ਤਾਂ ਸਾ ਮਤਲਬ ਮੰਡੀ ਮੈਨੂੰ ਤਕਰੀਬਨ ਜਿਹੜੇ ਨੇੜੇ ਨੇੜੇ ਸਾਰੇ ਘਰਾਂ ਵਾਲੇ ਨਾ, ਮਤਲਬ ਅਸਲ ਤਾਂ ਅੱਧਾ ਪਿੰਡ ਮੈਨੂੰ ਜਾਣਦਾ ਹੀ ਆ। ਤੇ ਜਦੋਂ ਹੁਣ ਗੱਡੀ ਮੈਂ ਸਮਾਨ ਲਾਉਣ ਗਿਆ ਨਾ ਤੇ ਸਾਰੇ ਪੁੱਛਣ ਲੱਗ ਗਏ, ਆਂਟੀ ਟੱਕਰ ਗਈ ਉਹ ਇੱਧਰ ਘਰ ਵਾਲੀ ਤੇ ਗੁ ਹਾਂ ਗੁਰਦੁਆਰੇ ਆਏ ਸੀਗੇ ਤੇ ਕਹਿੰਦੇ ਆ ਗਏ ਪੁੱਤ?
ਲਵਲੀ ਨਾਲ ਮੰਮੀ।
ਮੈਂ ਕਿਹਾ ਹਾਂਜੀ ਆ ਗਏ ਜੀ। ਕਹਿੰਦੇ ਕਿਵੇਂ ਜੋਤੀ ਹੁਣ? ਮੈਂ ਕਿਹਾ ਠੀਕ ਆ। ਤੇ ਕਿਵੇਂ ਕਹਿੰਦੇ ਵੀ ਹੁਣ ਤੇਰੇ ਡੈਡੀ? ਮੈਂ ਕਿਹਾ ਠੀਕ ਹੈ ਜੀ। ਮਤਲਬ ਸਾਰੇ ਇੱਦਾਂ ਪੁੱਛਦੇ ਆ ਕਿਉਂਕਿ ਇਹੋ ਜਿਹਾ ਟਾਈਮ ਰੱਬ ਕਿਸੇ 'ਤੇ ਲਿਆਵੇ ਨਾ, ਹਨਾ, ਵੀ ਇੱਦਾਂ ਬੰਦੇ ਨੂੰ ਹਸਪਤਾਲਾਂ ਦੇ ਵਿੱਚ ਬਹੁਤ ਔਖਾ ਯਾਰ। ਅਸੀਂ ਤਾਂ ਸੱਚੀ ਗੱਲ ਦੱਸਾਂ ਵੀ ਜਿਹੜੇ ਹੁਣ ਕਈ ਬੰਦਿਆਂ ਦਾ ਹੁੰਦਾ ਵੀ ਦੋ ਦੋ ਸਾਲ ਕਈ ਲਗਾਤਾਰ ਹਸਪਤਾਲਾਂ ਦੇ ਵਿੱਚ ਕੱਢਦੇ ਆ, ਵੀ ਬਹੁਤ ਔਖਾ ਹੋ ਜਾਂਦਾ ਮਰੀਜ਼ ਕਈਆਂ ਦੇ ਘਰਾਂ 'ਚ ਇੱਦਾਂ ਹੋ ਜਾਂਦੇ ਆ। ਤੇ ਅਸੀਂ ਤਾਂ ਬਈ ਸਿੱਧੀ ਗੱਲ ਆ, ਸਾਡੇ ਚਾਰ ਪੰਜ ਮਹੀਨਿਆਂ ਦੇ ਵਿੱਚ ਹੀ ਚੀਕਾਂ ਪਵਾਤੀਆਂ ਹਸਪਤਾਲਾਂ ਨੇ। ਤੇ ਅਸੀਂ ਤਾਂ ਰੱਬ ਅੱਗੇ ਅਰਦਾਸ ਕਰਦੇ ਹਾਂ ਵੀ ਤੰਦਰੁਸਤੀਆਂ ਬਖਸ਼, ਰੋਟੀ ਥੋੜ੍ਹੀ ਖਾ ਲਾਂਗੇ ਕੋਈ ਚੱਕਰ ਨਹੀਂ, ਬਸ ਹਸਪਤਾਲਾਂ ਤੋਂ ਤੰਦਰੁਸਤੀਆਂ ਬਖਸ਼ੇ।
ਹੁਣ ਤਾਂ ਮੈਂ ਮੰਮੀ ਉਹਨਾਂ ਨੂੰ ਮੈਂ ਤਾਂ ਅੱਗੇ ਹੀ ਕਹਿੰਦੀ ਸੀ, ਮੈਂ ਕਿਹਾ ਹੁਣ ਮੰਮੀ ਅਸੀਂ ਆਈਏ ਕੋਈ ਏਦਾਂ ਨਾ ਹੋਵੇ ਐਮਰਜੈਂਸੀ ਚ ਨਾ ਆਈਏ, ਵੀ ਜਿੱਦਾਂ ਪਹਿਲਾਂ ਅੱਗੇ ਆਉਂਦੇ ਸੀ ਵਧੀਆ ਲੱਗਦਾ ਸੀ, ਹੁਣ ਤਾਂ ਪੰਜ ਛੇ ਮਹੀਨੇ ਹੋ ਗਏ ਸੱਚੀ ਅਸੀਂ ਤਾਂ ਥੱਕੇ ਪਏ।
ਹਾਂ ਖੁਸ਼ੀ ਨਾਲ ਜਿਵੇਂ ਅੱਗੇ ਆਉਂਦੇ ਸੀ ਉਵੇਂ ਆ ਵੀ ਪੰਜ ਛੇ ਮਹੀਨੇ ਚ ਆਏ ਵੀ ਨਹੀਂ ਪਤਾ ਵੀ ਸਾਨੂੰ ਕਿਹੜੇ ਵੀ ਟਾਈਮ ਆਉਣਾ ਪੈ ਜਾਂਦਾ।
ਹਾਂ
ਤੇ ਪਰ ਆਉਣੇ ਵੀ ਇੰਨੇ ਮਾਯੂਸੀ ਜੀ ਚਾਂ ਵੀ।
ਕਈ ਵੇਲੇ ਤਾਂ ਇਦਾਂ ਹੁੰਦਾ ਵੀ ਘਰ ਆਉਣਾ ਵੀ ਨਸੀਬ ਨਹੀਂ ਹੁੰਦਾ ਸਾਨੂੰ। ਅਸੀਂ ਰਾਹ ਚੋਂ ਹੀ ਲੈ ਕੇ ਡੈਡੀ ਉਹਨਾਂ ਨੂੰ ਰਾਹ ਚੋਂ ਹੀ ਮੁੜ ਜਾਈਦਾ।
ਹੂੰ,
ਵੀ ਹੁਣ ਮੈਂ ਇਹ ਕਹਿੰਦੀ ਆ ਵੀ ਹੁਣ ਜਦੋਂ ਅਸੀਂ ਆਈਏ ਸੁੱਖੀ ਸਾਂਦੀ ਆਈਏ, ਵੀ ਇਦਾਂ ਦੇ ਚੱਕਰ 'ਚ ਨਾ ਆਈਏ, ਕਿਉਂਕਿ ਬਹੁਤ ਔਖਾ ਹੁੰਦਾ ਤੇ ਘਰ ਦਾ ਪਿੱਛੋਂ
ਸਹੀ ਗੱਲ ਆ, ਕੁਛ ਨਹੀਂ ਬਣਦਾ।
ਆਪਾਂ ਕਹਿ ਦਈਦਾ ਨਾ ਵੀ ਖਲਾਰਾ ਪੈਂਦਾ ਆ, ਇੱਥੇ ਆਹ ਚੀਜ਼ਾਂ ਆ, ਅਸੀਂ ਆਹ ਨਹੀਂ ਸਵਾਰਦੇ। ਜਿੱਥੇ ਚਾਰ ਜਾਣੇ ਰਹਿੰਦੇ ਹੋਣਗੇ ਉੱਥੇ ਖਲਾਰੇ ਪੈਂਦੇ ਹੁੰਦੇ ਤੇ ਖਲਾਰੇ ਸੋਹਣੇ ਵੀ ਲੱਗਦੇ ਆ ਪੈਂਦੇ ਘਰਾਂ ਦੇ ਵਿੱਚ, ਤੇ ਜਦੋਂ ਘਰ ਖਾਲੀ ਹੋ ਜਾਂਦੇ ਤਾਂ ਐਂ ਜਾਲੇ ਲੱਗ ਜਾਂਦੇ ਘਰਾਂ ਨੂੰ ਮਗਰੋਂ।
ਹੂੰ, ਸਹੀ ਗੱਲ ਆ। ਹੁਣ ਮਕੈਨਿਕ ਸੱਦਿਆ ਮੰਮੀ ਨੇ ਇੱਕ, ਥੱਲਿਓਂ ਪੱਖਾ ਲਾ ਕੇ ਇੱਥੇ ਲਾਉਣ ਲੱਗਿਆ ਦੂਜੇ ਮੂਹਰਲੇ ਕਮਰੇ ਵਾਲਾ। ਮੰਮੀ ਕਹਿੰਦੀ ਚਲੋ ਉਹ ਤਾਂ ਅਸੀਂ ਬਾਅਦ ਚੋਂ ਲਵਾ ਲਾਂਗੇ, ਵੀ ਅੱਜ ਦਾ ਦਿਨ ਫਿਰ ਹੁਣ ਕੇਰਾਂ ਡੰਗਾ ਤਾਂ ਲਾਉਣਾ ਹੀ ਆ।
ਚੁੱਕਣਾ ਨਹੀਂ ਪੁੱਤ ਤੈਨੂੰ ਮੈਂ। ਪੱਖਾ ਪੱਖਾ ਆ ਗਿਆ।
ਪੱਖਾ ਆ ਗਿਆ।
ਓਏ, ਇੰਨਾ ਚਾਅ ਪੱਖੇ ਦਾ। ਅੰਕਲ ਸਤਿ ਸ਼੍ਰੀ ਅਕਾਲ, ਠੀਕ ਹੋ?
ਸਤਿ ਸ੍ਰੀ ਅਕਾਲ। ਹਾਂ, ਠੀਕ ਹੈ, ਤੁਸੀਂ ਸੁਣਾਓ, ਸਿਹਤ ਕਿੱਦਾਂ, ਠੀਕ ਹੈ ਹੁਣ?
ਵਧੀਆ ਵਧੀਆ। ਹਾਂਜੀ ਠੀਕ ਆ ਹੁਣ ਤਾਂ।
ਤੇ ਵਿਆਹ ਦੇ।
ਹਾਏ ਰੱਬਾ,
ਇਹ ਵਿੱਚ ਪੈ ਫਸ ਜਾਣਾ, ਫਸ ਵਿੱਚ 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 ਮੈਂ ਨਹੀਂ ਫਸਣਾ।
ਪਤਾ ਨਹੀਂ, ਹੁਣ ਦੇਖਣਾ ਪੈਣਾ।
ਇਹ ਹੀ ਆ।
ਕਿੱਦਾਂ ਹੋਊ।
ਤੇ ਸੇਮ ਤਾਂ ਹੈਗੇ ਆ ਫੇ
ਫੇਰ ਵੀ
ਵਿੱਚ ਕਹਿੰਦਾ ਉਹ ਪੈਪ ਦੇ ਪੈਪ ਫਸ।
ਉਹ ਵੀ ਇੱਦਾਂ ਹੀ ਆ। ਪੈ ਥੋੜਾ ਥੱਲੇ ਆ ਤਾਂ।
ਹਾਂ, ਹੋਏ ਹੋਏ ਆ, ਇਹਨੂੰ ਕੰਮ ਦੇ ਨੱਠ ਗਏ ਉਹ ਕੰਨ ਦੇ ਕੰਮ ਬਸ।
ਉਹ ਵਿਚਾਰਾ ਪੱਖੇ ਨਹੀਂ ਲਾਉਂਦਾ, ਕਹਿ ਕਹਿ ਕੇ ਥੱਕ ਗਿਆ।
ਪੰਜ ਮਿੰਟ ਹੋਰ ਲੱਗ ਜੂ, ਹੋਰ ਕੀ ਆ।
ਲਿਆਓ ਪੇਚ ਜਿਹਾ, ਕਿੱਥੇ ਰੱਖੇ ਸੀ?
ਆਹ ਦੇਖ।
ਅੰਕਲ ਤੋਂ ਹੀ ਵਿਚਾਰੇ ਤੋਂ ਇਹਨਾਂ ਨੇ ਪੌੜੀ ਬਣਵਾ ਲਈ ਤੇ ਅੰਕਲ ਤੋਂ ਹੀ ਪੱਖਾ ਲਵਾ ਲੈਣਾ।
ਇੱਕ ਦੇਖ, ਟੇਪ ਜੀ ਰੱਖੀ ਆ ਮੈਂ ਉੱਥੇ
ਇਹ ਵੇਟ ਕੱਸ ਲਾ ਉਹਦਾ, ਵੇਟ ਕੱਸ ਲਾ।
ਹੈ।
ਬਲੇਡ ਕੱਸ ਲਾ ਬੱਲਾ ਭਾਈ।
ਉਹ ਬਲੇਡ ਵੀ ਕੱਸਦੇ ਆ, ਮੇਰਾ ਫਤਿਹ ਤਾਂ ਕਰ ਇਹਨੂੰ।
ਮੋਰੋ ਮੈਂ ਮੋਰ ਔਖਾ ਹੋਣਾ ਕੱਲਾ ਕੱਸਣਾ ਤੈਨੂੰ।
ਉੱਥੇ ਟੇਪ ਜੇ ਦੇਖ ਉੱਥੇ ਰੱਖੀ ਆ।
ਇਹ ਮਾਰੇ ਬਾਜੀ ਬਾਲ।
ਇਹ ਵੀ ਦਿਮਾਗ ਖਰਾਬ ਕੀਤਾ,
ਪੱਖਾ
ਬਹੁਤ ਦਿਮਾਗ ਖਰਾਬ ਕਰਦੇ। ਲੈ ਇਹਨੂੰ ਫੜ ਕੇ ਰੱਖ,
ਦਿਮਾਗ ਹੈ ਖਰਾਬ, ਕਰਨਾ ਕੀ ਆ?
ਨਹੀਂ ਚੱਕ ਲਾ ਗੱਦਾ।
ਫੜ ਕੇ ਰੱਖ ਇਹਨੂੰ।
ਤੇਰਾ ਦਿਮਾਗ ਹੈ ਹੀ ਖਰਾਬ ਆ, ਕਰਨਾ ਕੀ ਆ? ਖਰਾਬ ਨੂੰ ਕੀ ਖਰਾਬ ਕਰਨਾ? ਸਹੀ ਉਹ ਤਾਂ ਖਰਾਬ ਹੋਈ ਇਹ ਖਰਾਬ ਆ।
ਆ ਗਿਆ ਜਿੰਦ ਭਾਈ, ਧਿਆਨ ਨਾਲ।
ਧਿਆਨ ਤਾਂ ਸਾਰਾ ਭੰਗ ਕਰਤਾ।
ਧਿਆਨ ਹੁਣ ਜੇ ਚੱਲਦੀ ਤੇ ਕਰਾਉਣਾ ਕੰਮ ਤਾਂ ਧਿਆਨ ਨਾਲ ਹੀ ਕਰਨਾ।
ਉਹ ਬੰਦੇ ਆ, ਬੰਦੇ ਸਭ ਸਭ ਕੁਝ ਬੰਦੇ।
ਆ ਜਿਹੜੀਆਂ ਤਾਂ ਆਪ ਲੱਤਾਂ ਕੰਬੀ ਜਾਂਦੀਆਂ। ਟੇਪ ਨਾ ਮੁਕਾ ਲਈ ਭਾਜੀ, ਇੱਥੇ ਹੀ ਕਰਕੇ ਪਾਛੇ ਜੋੜ ਤੇ ਲਾਉਣ ਨੂੰ ਰਵੇ।
ਹਜੇ ਤਾਂ ਮੈਂ ਹਜੇ ਤਾਂ ਮੈਂ ਘੁਮਾਈ ਵੀ ਨਹੀਂ ਟੇਪ ਘੁਮਾਈ
ਉਹ
ਉਹ ਕੁੜੀ
ਤਾਂ।
ਕਹਿੰਦਾ ਮੇਰੇ ਸਹੁਰੇ ਦੀ ਟੇਪ ਰੱਖ ਕੇ ਖਤਮ ਹੋ ਜਾ।
ਕੁੜੀ ਉਹਦੇ ਹੱਸੀ ਜਾਂਦੀ।
ਹਾਏ
ਤਕਦੀਰ ਸਮਝ ਲੱਗਦੀ ਤੈਨੂੰ?
ਕੁੜੀ ਕਹਿੰਦੀ ਬਾਜੇ ਇਕੱਠੇ ਹੋ ਗਏ ਆ।
ਕਿੰਨੇ ਆ ਮੰਮੀ ਪੈਸੇ?
ਦੋ ਸੌ।
ਪੰਜ ਸੌ। ਮਾਮੀ ਨੇ ਸੂਟ ਦਿੱਤੇ ਸਾਨੂੰ, ਅੱਜ ਬੰਨਿਆ ਮੈਂ ਉਹ। ਇਹ ਤਾਂ ਕਹਿੰਦੇ ਸੀ ਰਹਿਣ ਦੇ ਰਹਿਣ ਦੇ ਬੰਨਣ ਨੂੰ ਸਾਰੇ ਦੇ ਮੰਮੀ।
ਆਇਆ ਪੈਸੇ ਮਾਰ।
ਇਹ ਤਾਂ ਕਹਿੰਦੇ ਸੀ ਰਹਿਣ ਦੇ ਬੰਨਣ ਨੂੰ, ਪਰ ਮਾਮੀ ਕਹਿੰਦੀ ਨਹੀਂ ਜੋਤ ਤੂੰ ਬੰਨ ਕੇ ਜਾ, ਤੇਰੇ ਤੋਂ ਬਣਾਉਣਾ ਹੀ ਬਣਾਉਣਾ ਹੈ। ਜੇ ਮੈਂ ਠੀਕ ਹੁੰਦੀ ਮੈਂ ਆਉਣਾ ਸੀ ਉਦੋਂ।
ਹਾਂ, ਫਿਰ ਲੈਂਟਰ ਵਾਲੇ ਦਿਨ ਬੰਨਣਾ ਸੀ।
ਹਾਂ, ਹੁਣ ਜਦੋਂ ਉੱਪਰ ਲੈਂਟਰ ਪਾਉਣਗੇ।
ਆਹ ਬੀਬੀ ਨੇ ਦਿੱਤਾ ਸੀ ਸੌ ਰੁਪਏ ਦੇ ਦੇ।
ਹਾਂ, ਆ ਵੀ ਦੇ ਸੌ ਰੁਪਇਆ ਹੱਥ 'ਚ।
ਲੈ, ਇਹ ਤਾਂ ਮੇਰਾ।
ਜੇ ਸੌ ਤੇਰਾ, ਜੇ ਸੌ ਮੇਰਾ, ਜੇ ਦੋ ਸੌ ਤੇਰੇ ਔਰ ਇਹ ਦੋ ਸੌ ਮੇਰੇ।
ਹਮ, ਮੇਰਾ। ਹਮ, ਹਮ, ਹਮ,
ਦਿਹਾੜੀ ਪੈ ਗਈ ਅੱਜ ਮੇਰੀ ਪੰਜ ਸੌ ਰੁਪਏ।
ਤੇਰਾ ਕਿਹੜਾ ਸੂਟ ਆ?
ਮੇਰਾ ਉਹ
ਫਰੋਜੀ
ਆਹ ਬੜਾ
ਸੋਹਣਾ ਵਰਕ ਕਿੰਨਾ ਸੋਹਣਾ ਹੋਇਆ ਉੱਤੇ, ਕਮਾ ਲੈਣਾ ਮੈਂ।
ਹਮ,
ਆ। ਨਾਲ ਕਿਹਦਾ ਸੂਟ?
ਪੱਗ ਆ ਤੁਹਾਡੀ।
ਅੱਛਾ।
ਦਿਖਾਈ ਰੰਗ।
ਤੂੰ ਮੈਂ ਕੀ ਰਹਿ ਜਾਣਾ ਫਾਇਦੇ 'ਚ। ਰੰਗ ਬਹੁਤ ਸੋਹਣਾ ਗ੍ਰੇ ਜਿਹਾ।
ਗਰੇ ਤੂੰ ਮੰਗਦਾ ਸੀ ਉਧਰ।
ਇਹਨਾਂ ਨੂੰ ਤਾਂ ਮਿਲ ਜਾਂਦੇ ਆ, ਆਹ ਡੈਡੀ ਵਰਗਿਆਂ ਨੂੰ ਤਾਂ ਆਹ ਮਿਲਦੀ ਆ ਤੇ ਸਰਦਾਰ ਬੰਦੇ ਨੂੰ ਮਿਲਦੀ ਆ ਪੱਗ।
ਪਰਮਨ ਸਹੀ ਆ।
ਡੈਡੀ ਨੂੰ ਵੀ ਸਰਦਾਰ ਬਣਾ ਦੇਣਾ, ਪੱਗ ਤਾਂ ਮਿਲੂ।
ਸੋਹਣੀ ਆ ਨਾ, ਸੋਹਣਾ ਨਾ ਰੰਗ ਵੀ ਕਿੱਦਾਂ ਸੋਹਣਾ।
ਹੂੰ ਸੋਹਣਾ।
ਉਹ ਗਰੇ ਹੀ ਮੰਗਦਾ ਸੀ ਉਦੋਂ,
ਹਾਂ, ਪਾਪੇ
ਹਾਂ,
ਪਾਪੇ ਵਾਲੇ ਤੇ ਹੱਥ ਰੱਖਦਾ ਸੀ।
ਛੀਨਣੇ ਨੂੰ ਫਿਰਦਾ ਸੀ ਪਾਪੇ ਨੂੰ।
ਸੋਹਣਾ ਹੈ।
ਸੋਹਣਾ ਨਾ, ਪਿਓਰ ਦੀ ਚੁੰਨੀ ਹੈ।
ਹਮ।
ਸਮਾਉਂਗੀ। ਪਾਣੀ ਤਾਂ ਤੇ ਉਹ ਗੋਲੀ ਤਾਂ ਦੇਤੀ।
ਪਾਣੀ ਤੈਨੂੰ ਫੜਾਇਆ ਨਹੀਂ?
ਦੋ ਵਾਰੀ ਨਹੀਂ ਫੜਾਇਆ।
ਲਓ ਜੀ, ਪੱਖਾ ਲੱਗ ਗਿਆ ਬਈ ਇੰਨੀ ਖੱਜਲ ਖੁਆਰੀ ਤੋਂ ਬਾਅਦ।
ਮੈਂ ਦੇਖਣਾ ਸੂਟ ਇੱਕ ਮਿੰਟ।
ਖੱਜਲ ਖੁਆਰੀ ਤੋਂ ਬਾਅਦ ਪੱਖਾ ਲੱਗਿਆ।
ਹੂੰ ਹਾਸੇ ਥੋੜੇ ਪਵਾਏ ਇਹਨਾਂ ਨੇ।
ਸਹੀ ਗੱਲ ਹੈ।
ਉਹ ਮੈਂ ਕਿਹਾ ਬੱਚੇ ਨੂੰ ਭਜਾ ਤਾ ਕਿਤੇ ਵਿਚਾਰਾ ਪੱਖੇ ਵਾਲਾ।
ਉਹਨੇ ਚਲਾ ਕੇ ਨਹੀਂ ਮਾਰਿਆ ਵਾਵਾ ਪੇਚਕਸ ਵੀ।
ਆ ਸਟੱਫ ਵੀ ਸੋਹਣਾ ਨਾ, ਮੈਂ ਕੂੜਾ ਜਿਹਾ ਆ। ਮੇਰੇ ਟੇਸਟ ਦਾ ਸੂਟ ਹੈ, ਮੇਰੇ ਕੋਲ ਆਹ ਰੰਗ ਹੈ ਨਹੀਂ, ਮੈਂ ਕਦੀ ਪਾਇਆ ਨਹੀਂ।
ਚਲੋ
ਸਵਾਉਂਗੀ ਇਹ ਵੀ ਜਾ ਕੇ ਦੇ ਲੈਣਾ ਦੀਦੀ ਨੂੰ। ਦੀਦੀ ਵਲੌਗ ਦੇਖਦੀ ਹੋਣੀ ਆ।
ਮੋਹਲੇ ਲੈਂਟਰ ਤੇ ਪਾ ਦੇ
ਸੋਹਣਾ ਆ।
ਕਮਾ ਕੇ।
ਆ ਸਲਵਾਰ ਆ ਹਨਾ, ਪਜਾਮਾ ਬਣਾਉਂਗੀ।
ਗਾਇਸ, ਰਾਤ ਦੇ ਵੱਜ ਚੁੱਕੇ ਨੇ ਸਾਢੇ ਦਸ ਤੇ ਕਰਦੇ ਹਾਂ ਇਸ ਵਲੌਗ ਨੂੰ ਖਤਮ। ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ। ਯਾਰ ਇੱਥੇ ਠੰਡ ਫੀਲ ਹੋ ਰਹੀ ਹੈ ਪੂਰੀ, ਪਤਾ ਨਹੀਂ ਇੱਥੇ ਮੀਂਹ ਪਿਆ ਆ। ਮੌਸਮ ਨਾ ਇੱਧਰ ਠੰਡਾ ਆ, ਆਪਣੇ ਨਾਲੋਂ ਫਰਕ ਆ, ਫੇਰ ਵੀ ਆਪਣੇ ਨਾਲੋਂ ਥੋੜ੍ਹਾ ਜ਼ਿਆਦਾ ਠੰਡਾ ਮਹਿਸੂਸ ਹੁੰਦਾ ਆ, ਪਤਾ ਨਹੀਂ ਕਿਹੜੀ ਗੱਲੋਂ ਵੀ ਹੈਗਾ ਥੋੜ੍ਹਾ ਜਿਹਾ ਫਰਕ। ਤੇ ਬਾਕੀ ਅੱਜ ਬਈ ਚਾਨੀਆਂ ਜਾਣਾ ਸੀਗਾ, ਚਾਨੀਆਂ, ਕਿਉਂਕਿ ਆਪਾਂ ਤੋਂ ਉੱਤੇ ਜਾ ਨਹੀਂ ਹੋਇਆ ਸੀ ਹਨਾ, ਤੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ। ਤੇ ਬਾਕੀ ਜੋਤ ਨੇ ਗਾਨਾ ਬੰਨਣਾ ਸੀ ਇਹਨਾਂ ਦੇ ਵੀ, ਆਪਣੇ ਵੀ ਹੈਗਾ ਜਦੋਂ ਮੰਨ ਲਓ ਘਰ ਪਾਉਂਦੇ ਆ ਅਤੇ ਫਿਰ ਕੁੜੀਆਂ ਤੋਂ ਗਾਨਾ ਬਣਾਉਂਦੇ ਹੁੰਦੇ ਆ, ਅਤੇ ਜਿਹੜੀਆਂ ਵਿਆਹੀਆਂ ਕੁੜੀਆਂ ਹੁੰਦੀਆਂ ਉਹ ਵੀ ਸਹੁਰਿਆਂ ਤੋਂ ਆਉਂਦੀਆਂ ਅਤੇ ਉਹ ਗਾਨਾ ਬੰਨ੍ਹ ਕੇ ਜਾਂਦੀਆਂ ਵੀ ਚਲੋ ਵੀ ਸਾਡੇ ਭਰਾ ਨੇ, ਸਾਡੇ ਪਿਓ ਨੇ, ਸਾਡੇ ਮਾਮੇ ਨੇ ਹੈ ਨਾ ਵੀ ਘਰ ਪਾਇਆ ਆ ਅਤੇ ਵੀ ਚਲੋ ਦੂਜਾ ਵੀ ਵਧੀਆ ਸੋ ਕੀ ਕੀ ਕਹਿੰਦੇ ਹੁੰਦੇ ਸਵੰਡਣਾ ਹੋਵੇ ਹੈ ਨਾ। ਅਤੇ ਉਸ ਤਰ੍ਹਾਂ ਫਿਰ ਅਸੀਂ ਆਉਣਾ ਤਾਂ ਲੈਂਟਰ ਵਾਲੇ ਦਿਨ ਸੀਗਾ, ਪਰ ਫਿਰ ਤੁਹਾਨੂੰ ਪਤਾ ਵੀ ਉਹਦੇ ਕਰਕੇ ਆ ਨਹੀਂ ਸਕੇ। ਅਤੇ ਅੱਜ ਫਿਰ ਜੋਤ ਨੇ ਲੈ ਕੇ ਰੱਖਿਆ ਸੀ ਪਹਿਲਾਂ ਹੀ ਸਪੈਸ਼ਲ। ਅਤੇ ਉਹ ਗੁ ਅੱਜ ਕੱਲ੍ਹ ਗਾਨੇ ਵੀ ਵੱਖਰੇ ਵੱਖਰੇ ਤਰ੍ਹਾਂ ਦੇ ਆਉਂਦੇ ਨਾ, ਗੁੱਡ ਵਾਈਬਸ ਵਾਲੇ ਉਹ ਪੈਂਡੈਂਟ ਜਿਹੇ ਆਉਂਦੇ ਆ ਜਿਹੜੇ ਲਮ ਲਮਕਦੇ ਹੁੰਦੇ ਆ ਨਾ, ਆਵਾਜ਼ਾਂ ਜਿਹੀਆਂ ਕੱਢਦੇ ਆ, ਅਤੇ ਉਹ ਲੈ ਕੇ ਰੱਖਿਆ ਹੋਇਆ ਸੀਗਾ। ਅਤੇ ਫਿਰ ਚਲੋ ਉਹ ਅੱਜ ਬੰਨ੍ਹਿਆ ਜਾਂਦਾ। ਅਤੇ ਹੁਣ ਜਿੱਦੇ ਦੁਬਾਰੇ ਲੈਂਟਰ ਪੈਣਾ ਸ਼ਾਇਦ ਉੱਦਣ ਨੂੰ ਆਪਣਾ ਗੇੜਾ ਲੱਗਣਾ ਆ, ਅਤੇ ਫਿਰ ਉੱਦੇ ਸ਼ਾਇਦ ਆਪਾਂ ਹੋ ਜਾਂਗੇ ਅਤੇ ਉੱਪਰਲੀ ਮੰਜ਼ਿਲ ਦਾ ਜਿੱਦੇ ਲੈਂਟਰ ਪੈਣਾ। ਅਤੇ ਬਾਕੀ ਚਲੋ ਬਾਬਾ ਮਿਹਰ ਕਰੇ ਜਿਹੋ ਜਿਹਾ ਹੈ ਨਾ ਜਿਵੇਂ ਸਿਸਟਮ ਹੋਊਗਾ। ਅਤੇ ਬਾਕੀ ਚਲੋ ਜੀ, ਪਹੁੰਚ ਗਏ ਮੰਡੀ, ਮੰਮੀ ਹੋਰਾਂ ਨੇ ਛੱਡਤਾ ਹੁਣ ਇੱਥੇ ਅਤੇ ਆਪਾਂ ਚੱਲ ਜਾਂਗੇ ਵਾਪਸ, ਕਿਉਂਕਿ ਡੈਡੀ ਬਹੁਤ ਉਧਰਿਆ ਪਿਆ ਸੀ ਯਾਰ। ਪਿੰਡ ਬਿਨਾਂ, ਆਪਦੇ ਘਰ ਬਿਨਾਂ ਬੰਦਾ ਉੱਧਰ ਹੀ ਜਾਂਦਾ ਹੁੰਦਾ ਆ। ਮੇਰਾ ਵੀ ਇੱਦਾਂ ਹੋਣ ਲੱਗ ਜਾਂਦਾ ਜਦੋਂ ਕਿਤੇ ਮੈਂ ਚੱਲ ਜਾਂ, ਪੰਜ ਚਾਰ ਦਿਨ ਬਸ ਮਸਾਂ ਹੱਦ ਨਿਕਲਦੇ ਆ, ਕਿਉਂਕਿ ਯਾਰ ਆਪਦੇ ਘਰ ਬਿਨਾਂ ਨਹੀਂ ਸਕੂਨ ਆਉਂਦਾ, ਸਿੱਧੀ ਜਿਹੀ ਗੱਲ ਆ। ਅਤੇ ਬਾਕੀ ਮਿਲਦੇ ਆ ਨਵੇਂ ਵਲੋਗ ਦੇ ਨਾਲ ਹੈ ਨਾ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੋਗ ਕਿੱਦਾਂ ਲੱਗਦੇ ਆ। ਬਾਏ ਬਾਏ ਜੀ, ਗੁੱਡ ਨਾਈਟ।